ਲਾ ਤੇ ਮੁੰਡਿਓ ਡੱਕੇ।
ਲਾਈ ਜਾਂਦੇ ਆ।
ਲਾਈ ਜਾਂਦੇ।
ਲਾ ਦਿਓ, ਲਾ ਦਿਓ, ਲਾ ਦਿਓ।
ਉਹ ਵਿਰਲਾ ਲਾ ਕੇ ਤੇਰੇ ਭੱਜੇ।
ਉਹ ਵਿਰਲਾ ਕੀ ਕਰ ਗਏ, ਪੰਗਾ ਲੈ ਲਿਆ ਉਹਨਾਂ ਨਾਲ ਗਲਤ। ਲੈ ਫੜਾ, ਮੈਂ ਵੀ ਲਵਾਵਾਂ।
ਲਾਉਣੇ ਪਊਗਾ ਤਾਂ ਟਾਹਲੀ ਥੱਲੇ ਪਿਆ ਰਹੇਗਾ ਲਾਲਾ ਲੱਗ ਵਿਚਾਲੇ।
ਤੁਸੀਂ ਪਤੰਦਰੋਂ ਤੜਕੇ ਦੇ ਆਏ ਹੋ ਤੁਸੀਂ ਤਾਂ, ਥਾਂ ਹੀ ਦੋ ਮਰਲੇ ਲਾਇਆ, ਤੜਕੇ ਦੇ ਆਏ ਹੋ, ਕਰੀ ਕੀ ਜਾਂਦੇ ਹੋ?
ਭਾਈਆਂ ਕੋਲ ਜਾਂਦੇ ਆ ਯਾਰ ਅੱਜ।
ਹੈ
ਮਗਰਾ ਲਾਉਣੇ ਪੈਣੇ ਹੈਗੇ।
ਕਰਦੇ ਆ ਗੱਲ ਉਹਨਾਂ ਨਾਲ।
ਹੋਰ ਕਰੋ ਗੱਲ ਐ ਨਾ, ਤੜਕੇ ਦੇ ਆਏ ਹੋ ਤੁਸੀਂ ਤਾਂ। ਹਾਏ, ਇਹਦਾ ਮਿੱਟੀ ਵਾਲੀ ਤੱਤੀ ਐ।
ਕਿਉਂ ਹੁਣ ਤੱਤਾ ਲੱਗਦਾ, ਉਹ ਟਾਹਲੀ ਥੱਲੇ ਹੀ ਪਿਆ ਰਹੇਗਾ। ਕੋਲੇ ਖੜ ਕੇ ਹੀ ਲਵਾ ਗਿਆ,
ਉਹ ਮੈਨੂੰ ਕਹਿੰਦੇ ਵੀ ਸਾਡੇ ਤੇ ਯਕੀਨ ਰੱਖ ਕੇ ਨਹੀਂ ਵਿਰਲਾ ਲਾਉਂਦੇ। ਕੁਛ ਵਿਰਲਾ ਲਾਤਾ ਤੇ ਕੁਛ ਆ ਫੱਕ ਫੱਟੀ ਬਣੀ ਤੋਂ ਬਗੈਰ ਲਾਤੀ, ਤਾਂ ਉਹ ਹੋ ਗਿਆ।
ਕੋਲੇ ਖੜ ਕੇ ਲਵਾ ਲੈਂਦਾ। ਆ ਛੋਰ ਨੂੰ ਵੀ ਨਹੀਂ ਪਤਾ ਹੈਗਾ।
ਤੂੰ ਵੀ ਬਾਪੂ ਟਾਹਲੀ ਥੱਲੇ ਪਿਆ ਰਿਆ।
ਓਏ ਟਾਹਲੀ ਥੱਲੇ ਪੈ ਕੇ ਮੈਂ ਨਿਗਾਹ ਹੀ ਰੱਖਦਾ ਸੀ, ਇੱਕ ਅੱਖ ਨਾਲ ਨਿਗਾਹ ਰੱਖਦਾ ਸੀਗਾ। ਨਾਲੇ ਮੈਂ ਕਿਹਾ ਆਖਣਗੇ ਵੀ ਸੁੱਤਾ ਪਿਆ, ਨਾਲੇ ਨਿਗਾਹ ਰੱਖਦਾ ਵੀ ਕੰਜਰ ਦੇ ਹੁਸ਼ਿਆਰੀ ਕਰਕੇ।
ਕਿਵੇਂ?
ਹੈਂ, ਵਿਰਲਾ ਲਾ ਕੇ ਫੇਰ ਵੀ ਵਿਰਲਾ ਲਾ ਕੇ ਨਾਲੇ ਮੈਂ ਰਾਖੀ ਰੱਖੀ।
ਜੇ ਬਾਪੂ ਰਾਖੀ ਰੱਖੀ ਹੁੰਦੀ ਫਿਰ ਵਿਰਲਾ ਨਾ ਲਾਉਂਦੇ।
ਉਹ ਰਾਖੀ ਤਾਂ ਰੱਖੀ ਸੀ, ਹੁਣ ਕੀ ਕਰਗੇ, ਅੱਖ ਵੀ ਲੱਗ ਜਾਂਦੀ ਐ।
ਅੱਖ ਤਾਂ ਤੇਰੇ ਵਰਗੀ ਦੀ ਲੱਗ ਹੀ ਜਾਂਦੀ ਐ। ਸਾਡੀ ਤਾਂ ਅੱਖ ਲਵਾਤੀ, ਨਾਲੇ ਗਰਮੀ ਚ ਆਪ ਫਸਿਆ। ਜੇ ਕੋਡੇ ਹੋ ਕੇ ਸਿੱਧੇ ਹੁੰਨੇ ਆ ਉਦੋਂ ਐ ਲੱਗਦਾ ਜਿਵੇਂ ਸਿਰ ਨੂੰ ਕੁਝ ਚੜਦਾ।
ਕੁਛ ਨਹੀਂ ਚੜਦਾ ਸਿਰ ਨੂੰ ਤੇਰੇ, ਤੂੰ ਲੱਛਣ ਕਰਦਾ ਐ, ਤੂੰ ਮੇਰੇ ਨਾਲੋਂ ਵੀ ਲੱਛਣੀ ਜ਼ਿਆਦੇ ਐ। ਲਾਲਾ ਲਾਲਾ ਕੁਛ ਨਹੀਂ ਹੁੰਦਾ,
ਜੇ ਡੱਕਾ ਲਾਉਣਾ ਗਾ ਉਦੋਂ ਐ ਲੱਗਦਾ ਜਿਵੇਂ ਆਨੇ ਬਾਹਰ ਆਉਣਗੇ।
ਤੇਰਾ ਕੁਛ ਨਹੀਂ ਬਾਹਰ ਆਉਂਦਾ, ਮੇਰਾ ਕਢਾਉਣਾ ਤੂੰ ਜਿਹੜਾ ਕੁਛ ਕਢਾਉਣਾ ਹੈ।
ਤੂੰ ਐ ਕਹਦੇ ਨਾ
ਦੋ ਮਰਨਾ ਲਾਹਾ ਛੱਡ ਇਹਨਾਂ ਦਾ ਮਾਰਾ ਮੈਂ ਨਹੀਂ ਬੈਠ ਸਕਦਾ।
ਬੈਠ ਕੇ ਕੀ ਕਰਨਾ ਹੈ, ਲਾ ਕੇ ਆਪਣੇ ਪਰਾਂ ਕਰੋ। ਇਹਨਾਂ ਦੀ ਦਿਹਾੜੀ ਤਾਂ ਪੂਰੀ ਕਰਕੇ ਨਹੀਂ, ਕੱਲ ਨੂੰ ਫੇਰ ਲਵਾਉਣਾ ਪਊ ਇਹਨਾਂ ਨੂੰ, ਚਾਰ ਚਾਰ ਸੌ ਫੇਰ ਦੇਣਾ ਪਊਗਾ।
ਮਰਨਾ ਲਾਹਾ ਦੋ ਦੁਸ਼ਮਣ ਛੱਡਤੇ, ਨਾਲੇ ਨਾਲੇ ਇਹਨਾਂ ਦੇ ਮੈਨੂੰ ਨਾਲ ਲੱਗਣਾ ਪੈਂਦਾ।
ਉਹ ਬੈਰੀ ਤਾਂ ਪੁੱਤ ਮਾਰੇ ਸਰੂਆ ਹੁਣ, ਜੇ ਉਹ ਕਰ ਗਏ ਆਪਣੇ ਨਾਲ ਬੇਈਮਾਨਾ, ਆਪਾਂ ਤਾਂ ਹੁਣ ਡੱਕੇ ਲਾਉਣੇ ਪੈਣਗੇ।
ਇਹਨਾਂ ਇਹਨਾਂ ਦੀ
ਹੁਣ ਤਾਂ ਲੱਗੇ ਹੀ ਰਹਿ, ਜੇ ਫਸ ਗਈ ਤਾਂ ਫੜਕਣ ਕੀ, ਹੁਣ ਤਾਂ ਲਾਈ ਚੱਲ ਆਥਣ ਤੱਕ ਕੁਛ ਨਹੀਂ ਹੁੰਦਾ।
ਇਹਨਾਂ ਨੂੰ ਵੀ ਦਿਹਾੜੀ ਦੇਣੀ ਹੈ।
ਇਹਨਾਂ ਨੂੰ ਵੀ ਦਿਹਾੜੀ ਦੇਣੀ ਆ ਕੰਜਰ ਦਾ, ਜੇ ਇਹਨਾਂ ਇਹਨਾਂ ਦੀ ਨਾ ਆਪਾਂ ਉਹ ਕੀਤਾ ਤਾਂ ਫਿਰ ਤਾਂ ਬਾਹਲਾ ਹੀ ਮਹਿੰਗੇ ਪੈ ਜਾਣਗੇ। ਆਹ ਪਾਣੀ ਵਾਲਾ ਦਿੱਤਾ ਹੈ।
ਹੋਰ
ਤੱਤਾ ਤਾਂ ਹੋਊਗੀ ਧੁੱਪ ਤੇਤੀ ਡਿਗਰੀ ਆ।
ਹੋ ਹੋ ਹੋ
ਉਦੋਂ ਕੀ ਭੂਆ ਕੋਲੇ ਆਇਆ ਸੀਗਾ, ਹੁਣ ਤਾਂ ਟਾਹਲੀ ਥੱਲੇ ਪਿਆ ਰਿਹਾ।
ਉਹ ਕੀ ਕਰਕੇ ਮੈਨੂੰ ਆਏ ਸੀ, ਮੈਂ ਕਿਹਾ ਚੱਲ ਭਈਏ ਆ ਭਈਏ ਵਿਰਲਾ ਨਹੀਂ ਲਾਉਂਦੇ ਮੇਰੇ ਸਾਲੜੇ ਦੇ।
ਹੁਣ ਇੱਥਾ ਮਗਰਾ ਬੈਠਨੇ ਆ, ਦੁਪਹਿਰਾ ਹੋ ਗਿਆ,
ਉਹ ਦੁਪਹਿਰਾ ਕਿੱਥੇ ਹੋਇਆ, ਵਾਲੇ ਦਸ ਤਾਂ ਵੱਜੇ ਆ ਪਤੰਦਰਾ, ਹੁਣ ਤਾਂ ਚਾਹ ਪੀ ਕੇ ਹਟਿਆ, ਬਹਿ ਕੇ ਹਲੇ ਤਿੰਨ ਵਜੇ ਤੱਕ ਬੈਠਾ ਸਾਡੇ ਦਾ ਉਹ ਘਰੇ ਖੜੇ ਹੋ ਤੁਸੀਂ, ਪਹਿਲਾਂ ਭੱਗੇ ਉਹ ਕਰਕੇ ਹੁਣ ਤੁਸੀਂ
ਦੋ ਵੱਜ ਗਏ। ਉਹ ਤਾਂ ਗੁੱਟੀ ਗੁੱਟੀ ਹੈ ਨਹੀਂ ਉਹਦੇ ਹੱਥ ਚ, ਉਹ ਖੜਾ ਵਿਹਲਾ ਲੈ।
ਵਿਹਲਾ ਕਿੱਥੇ ਖੜਾ ਹੈ? ਲਾ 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 ਓਏ ਪੁੱਤ, ਇਹਦਾ ਵਿਚਾਰਾ ਕਰੀ ਜਾਂਦਾ ਜਵਾਕ ਯਾਰ ਬੜਾ ਯਾਰ।
ਇਹ ਤਾਂ ਬੈਠਨੇ ਆ ਯਾਰ, ਆ ਪਿਆ ਤੇਰੇ ਝੋਨਾ ਜਿਹਾ, ਤਾਂ ਜਾਂਦੇ ਆ
ਬਾਪੂ ਤਾਂ ਹੁਣ ਗਿਆ ਲਾ, ਉਹ ਤਾਂ ਟਾਹਲੀ ਥੱਲੇ ਪਿਆ ਗੰਗਾ ਵਾਲਾ ਮਨਜੀਤ ਬਣ ਗਿਆ।
ਜਾਨਾ ਬਈ
ਉਹਦਾ ਵਾਕਿਆ ਮੈਂ ਤਾਂ ਆ ਜਾਂਦਾ ਬਾਈ।
ਆ।
ਭੈਣ ਦੀ ਬੇਗਾ ਸਾਰੇ ਤੁਰੇ ਜਾਂਦੇ ਓਏ
ਤੂੰ ਐ ਮੂਰ ਦੀ ਕਹਦੇ।
ਯਾਰ ਤਾਂ ਆਪ ਚੱਲੇ,
ਸਾਲਿਓ, ਡੋਗਰ ਵਾਂਗੂ ਸਾਰੇ ਹੀ ਛੱਡ ਗਏ।
ਤੂੰ ਤਾਂ ਜਾਣਾ ਮੋੜ ਲਾ ਲਾ।
ਭੈਣ ਦੀ ਲੱਕੜ ਮਰਾਵੇ, ਜੌਣਾ ਮੋੜ ਤੱਤਾ ਪਾਣੀ ਆ, ਜੌਣੇ ਮੋੜ ਦੇ ਆਪ ਪੈਰ ਮੱਚ ਗਏ। ਹਾਏ, ਆਪੇ ਫੇਰ ਲਾ ਲੂ ਲਾਏ, ਗਾਂਹ ਤੋਂ ਨਹੀਂ ਲਾਉਂਦੇ।